ਉਹ ਸੁੱਚਾ ਹੈ, ਸੁੱਚਾ ਹੀ ਰੱਖਣਾ ਹੈ ਬੇਸ਼ੱਕ। ਉਹ ਨਾਨਕ ਦੇ ਵਾਂਗੂ ਉਦਾਸੀ ਵੀ ਕਰਦਾ ਤੇ ਈਸਾ ਦੇ ਵਾਂਗੂ ਉਹ ਸੂਲੀ ਵੀ ਚੜ੍ਹਦਾ। ਉਹ ਪਿੰਗਲ ਅਰੂਜ਼ਾਂ ਤੋਂ ਅੱਗੇ ਦੀ ਗੱਲ ਹੈ, ਕੋਈ ਵਾਕ ਹੋ ਜਾਵਾਂ ਬਸ ਐਨਾ ਝੱਲ ਹੈ। ਉਹ ਕਵਿਤਾ, ਗਜ਼ਲ, ਗੀਤ ਨਿਰਮਲ ਹੈ ਪਾਣੀ, ਮੇਰੇ ਇਸ਼ਕ ਦੀ ਹੈ ਬਸ ਐਨੀ ਕਹਾਣੀ। ਹਵਾਵਾਂ 'ਚ ਘੁਲਿਆ ਉਹ ਬੱਦਲਾਂ 'ਚ ਉੱਡਦਾ, ਉਹਦਾ ਚੇਤਾ ਆਉਂਦਾ ਤੇ ਆ ਕੇ ਨਹੀਂ ਮੁੜਦਾ। ਉਹ ਉੱਤਲ ਨਾ ਅਵਤਲ, ਨਾ ਚੁੱਪ ਨਾ ਹਲਚਲ, ਉਹ ਔਖਾ ਬਹੁਤ ਹੈ ਤੇ ਆਸਾਨ ਬਿਲਕੁਲ। ਉਹ ਪੱਤਣਾਂ 'ਚ ਵਗਦਾ ਹੈ ਧਰਤੀ ਪਤਾਲੀ, ਦਿਲ ਤੂੰ ਕਦੇ ਵੀ ਨਾ ਸ਼ਕਲਾਂ 'ਚ ਭਾਲੀਂ। ਉਹ ਚੰਗਾ ਨਾ ਮੰਦਾ, ਨਾ ਔਰਤ ਨਾ ਬੰਦਾ, ਉਹ ਵਿਹਲਾ ਨਾ ਬੈਠੇ ਨਾ ਕਰਦਾ ਕੋਈ ਧੰਦਾ। ਢਿੱਡ ਭੁੱਖਾ ਰੋਟੀ ਨੂੰ ਤਾਂਘਦਾ ਨਾ ਕਿ ਲਫ਼ਜ਼ਾਂ ਨੂੰ, ਕਿਉਂਕਿ ਹਾੜ੍ਹ ਦੇ ਸੁੱਕੇ ਸਿਆੜ ਤੇ ਸਾਉਣ ਮਹੀਨੇ ਬਾਜਰੇ ਦੀ ਹਵਾੜ ਕਵਿਤਾਵਾਂ ਹੀ ਤਾਂ ਹੁੰਦੀਆਂ ਨੇ, ਬਸ ਲਿਖੀਆਂ ਨਹੀਂ ਜਾਂਦੀਆਂ।
ਹੂੰ ਜੀ ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ POSU-NAMA ਸਟੂਡੀਓ ਦੇ ਵਿੱਚ ਪੰਜਾਬੀ ਦੇ ਇੱਕ ਅਜਿਹੇ ਸਾਹਿਤਕਾਰ, ਜਿਨ੍ਹਾਂ ਦੀ ਲਿਖਤ ਦਾ, ਜਿਨ੍ਹਾਂ ਦੀਆਂ ਗੱਲਾਂ ਬਾਤਾਂ ਦਾ ਸੱਚਮੁੱਚ ਮੈਂ ਵੀ ਦੀਵਾਨਾ ਹੋ ਗਿਆ। ਬਹੁਤ ਖੂਬਸੂਰਤ ਲਿਖਦੇ ਨੇ ਔਰ ਉਹਨਾਂ ਦਾ ਨਾਮ ਵੀ ਨਾਮ ਵੀ ਇੰਨਾ ਪਿਆਰਾ ਹੈ। ਖੈਰ, ਮਾਂ-ਬਾਪ ਨੇ ਜੋ ਨਾਮ ਦਿੱਤਾ ਉਸ ਤੋਂ ਪਿਆਰਾ ਤਾਂ ਕੋਈ ਹੋ ਨਹੀਂ ਸਕਦਾ, ਪਰ ਕਈ ਵਾਰ ਸਾਹਿਤਿਕ ਦੁਨੀਆ ਦੇ ਵਿੱਚ ਵਿਚਰਨ ਵਾਸਤੇ ਆਪਾਂ ਨੂੰ ਤਖੱਲਸ ਦਾ ਇੰਤਜ਼ਾਮ ਇਸਤੇਮਾਲ ਕਰਨਾ ਪੈਂਦਾ ਹੈ, ਹੋਰ ਬਹੁਤ ਕੁਝ ਇਸਤੇਮਾਲ ਕਰਨਾ ਪੈਂਦਾ ਹੈ ਤਾਂ ਕਿ ਇੱਕ ਅਲੱਗ ਤਰ੍ਹਾਂ ਦੀ ਪਹਿਚਾਣ ਜਿਹੜੀ ਹੈ ਉਸ ਸਾਹਿਤਕਾਰ ਦੀ ਬਣ ਜਾਵੇ। ਅੱਜ POSU-NAMA ਚੈਨਲ ਦੇ ਸਟੂਡੀਓ ਦੇ ਵਿੱਚ ਤਸ਼ਰੀਫ ਲਿਆਏ ਨੇ ਜਨਾਬ ‘ਨਕਾਸ਼ ਚਿਤੇਵਾਣੀ’ ਜੀ, ਜਿਨ੍ਹਾਂ ਦੀਆਂ ਗੱਲਾਂ ਹੀ ਇੱਕ ਕਵਿਤਾ ਦਾ ਰੂਪ ਨਜ਼ਰ ਆ ਰਹੀਆਂ ਨੇ। ਉਹਨਾਂ ਦੇ ਹਰ ਸ਼ਬਦ ਵਿੱਚੋਂ ਖੁਸ਼ਬੂ ਆ ਰਹੀ ਹੈ ਔਰ ਉਹਨਾਂ ਨੇ ਆਪਣੇ ਪਿੰਡ ਦਾ ਵੀ ਜ਼ਿਕਰ ਕੀਤਾ ਹੈ ਔਰ ਪਿੰਡ ਦੇ ਵਿੱਚ ਮਤਲਬ ਉਹਨਾਂ ਨੇ ਕਿਹਾ ਕਿ ਜੋ ਜਲੰਧਰ ਦੀ ਗੋਦ ਦੇ ਵਿੱਚ ਵਸਿਆ ਹੋਇਆ ਹੈ। ਔਰ ਵਾਕਈ ਮਾਂ ਜਿਸ ਬੱਚੇ ਨੂੰ, ਖੈਰ ਮਾਂ ਦੇ ਤਾਂ ਸਾਰੇ ਬੱਚੇ ਪਿਆਰੇ ਹੁੰਦੇ ਨੇ, ਬਰਾਬਰ ਹੁੰਦੇ ਨੇ ਔਰ ਸਾਰੇ ਬੱਚਿਆਂ ਨੂੰ ਉਹ ਬਰਾਬਰ ਦਾ ਪਿਆਰ ਦਿੰਦੀ ਹੈ। ਖੈਰ, ਇੱਕ ਲੇਖਕ ਦੀ ਜਿਹੜੀ ਅਲੱਗ ਤਰ੍ਹਾਂ ਦੀ ਸੋਚ ਹੈ ਆਪਣੇ ਪਿੰਡ ਨੂੰ ਲੈ ਕੇ, ਉਹ ਸੁਣ ਕੇ ਮੈਨੂੰ ਬਹੁਤ ਚੰਗਾ ਲੱਗਾ। ਹਰ ਇੱਕ ਨੂੰ ਇੱਕ ਆਪਣੇ ਪਿੰਡ ਦੇ ਉੱਪਰ ਫਖਰ ਹੋਣਾ ਚਾਹੀਦਾ ਹੈ, ਹਰ ਇੱਕ ਨੂੰ ਆਪਣੇ ਪਿੰਡ ਤੇ ਮਾਣ ਹੋਣਾ ਚਾਹੀਦਾ ਹੈ, ਜਿਨ੍ਹਾਂ ਗਲੀਆਂ ਵਿੱਚ ਖੇਡ ਖੇਡ ਕੇ ਵੱਡਾ ਹੁੰਦਾ ਹੈ ਔਰ ਸਾਥੀਆਂ ਦੇ ਨਾਲ ਰਲ ਮਿਲ ਕੇ ਜ਼ਿੰਦਗੀ ਨੂੰ ਅੱਗੇ ਤੋਰਦਾ ਹੈ। ‘ਨਕਾਸ਼ ਚਿਤੇਵਾਣੀ’ ਜੀ ਦੇ ਨਾਲ ਗੱਲਬਾਤ ਕੀਤੀ ਹੈ। ਕੀ ਗੱਲਬਾਤ ਕੀਤੀ ਹੈ, ਆਓ ਮਾਰਦੇ ਹਾਂ ਉਹਨਾਂ ਦੀ ਗੱਲਬਾਤ ਤੇ ਇੱਕ ਨਜ਼ਰ। ਦੋਸਤੋ, ਇਸ ਸਮੇਂ ਸਾਡੇ ਨਾਲ ਪੰਜਾਬੀ ਦੇ ਸਾਹਿਤਕਾਰ ‘ਨਕਾਸ਼ ਚਿਤੇਵਾਣੀ’ ਜੀ ਜੁੜੇ ਹੋਏ ਨੇ, ਸਟੂਡੀਓ ਦੇ ਵਿੱਚ ਵਿਰਾਜਮਾਨ ਨੇ ਔਰ ਮਤਲਬ ਸ਼ਬਦਾਂ ਦੇ ਜਾਦੂਗਰ। ਦੇਖੋ, ਮੈਂ ਇਹਨਾਂ ਦੇ ਸਾਹਿਤ ਬਾਰੇ, ਇਹਨਾਂ ਦੀ ਲਿਖਤ ਬਾਰੇ ਸ਼ਾਮ ਜੀ ਤੋਂ ਬਹੁਤ ਸੁਣਿਆ ਹੈ, ਲੇਕਿਨ ਅੱਜ ਰੂਬਰੂ ਪਹਿਲੀ ਵਾਰ ਹੋਏ ਹਾਂ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਬੇਸਿਕਲੀ ਕਿੱਥੋਂ ਬਿਲੋਂਗ ਕਰਦੇ ਹੋ, ਕਿਹੜੇ ਜ਼ਿਲ੍ਹੇ ਨਾਲ ਬਿਲੋਂਗ ਕਰਦੇ ਹੋ, ਕਿਹੜੇ ਸਾਹਿਤਕਾਰ ਤੋਂ ਪ੍ਰਭਾਵਿਤ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਕਾਸ਼ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
POSU-NAMA ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਲਾਮ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਔਰ ਨਕਾਸ਼ ਮੇਰਾ ਕਲਮੀ ਨਾਮ ਹੈ ਤੇ ਪਿੰਡ ਮੇਰਾ ਚਿੱਤੇਵਾਣੀ ਹੈ। ਚਿੱਤੇਵਾਣੀ ਪਿੰਡ ਜਲੰਧਰ ਦੇ ਐਨ ਕੁੱਛੜ ਚੁੱਕਿਆ ਹੋਇਆ, ਬਿਲਕੁਲ ਗੁਆਂਢ ਉਹਦੇ।
ਜੀ ਜੀ ਵੈਸੇ ਤਾਂ ਜਲੰਧਰ ਦੇ ਹਰ ਪਿੰਡ ਨੂੰ ਕੁਛ ਚੁੱਕਿਆ ਹੋਇਆ ਹੈ ਤੇ ਚਿੱਤੇਵਾਣੀ ਖਾਸ ਕੋਈ?
ਜੀ ਜੀ, ਬਿਲਕੁਲ ਬਿਲਕੁਲ ਖਾਸ ਚੁੱਕਿਆ ਹੈ ਜੀ।
ਜੀ।
ਇਹਦੀ ਖਾਸੀਅਤ ਇੱਕ ਇਹ ਹੈ ਜੀ ਕਿ ਮੈਂ ਇੱਕ ਵਾਰੀ ਇੱਕ ਕਵਿਤਾ ਵਿੱਚ ਵੀ ਲਿਖਿਆ ਕਿ ਚਿੱਤੇਵਾਣੀ ਪਿੰਡ ਹੈ ਮੇਰਾ, ਦਿਲ ਚੋਂ ਨਹੀਂ ਭੁਲਾਈਦਾ, ਕੁੱਛੜ ਐਨ ਜਲੰਧਰ ਦੇ ਹੈ ਆਪਣੇ ਸਾਧਨ ਆਈਦਾ।
ਹੂੰ
ਕੁੱਛੜ ਇਸ ਲਈ ਚੁੱਕਿਆ ਹੈ ਕਿ ਉੱਥੇ ਸਾਧਨ ਕੋਈ ਨਹੀਂ ਹੁੰਦਾ।
ਨਹੀਂ, ਇਹਨੂੰ ਤੁਸੀਂ ਮੈਰਿਜ ਸਮਝਦੇ ਜਾਂ ਡੀਮੈਰਿਜ ਸਮਝਦੇ?
ਇਹ ਮੈਰਿਟ ਹੀ ਹੈ ਜੀ, ਕੁੱਛੜ ਤਾਂ ਮੈਰਿਟ ਹੀ ਹੈ।
ਇੰਨਾ ਪਿਆਰ ਤਾਂ ਫਿਰ ਕੋਈ ਵੀ ਨਹੀਂ ਦਿੰਦਾ ਹੈਗਾ।
ਜੀ ਜੀ, ਬਿਲਕੁਲ ਬਿਲਕੁਲ।
ਨਕਾਸ਼ ਸ਼ਬਦ ਜਿਹੜਾ ਹੈ, ਇਹ ਬੜਾ ਮਤਲਬ ਥੀਏਟ੍ਰੀਕਲੀ ਸ਼ਬਦ ਹੈ, ਇੱਕ ਕਹਿ ਸਕਦੇ ਹਾਂ ਕਿ ਬਹੁਤ ਕਲਾਤਮਿਕ ਸ਼ਬਦ ਹੈ।
ਜੀ।
ਇਹ ਕਿੱਥੋਂ ਆਇਆ ਤੁਹਾਡੇ ਨਾਮ ਦੇ ਨਾਲ?
ਇਹ ਜਦੋਂ ਮੈਂ ਬਾਹਰ ਅੱਠਵੀਂ ਚ ਪੜ੍ਹਦਾ ਸੀਗਾ ਤੇ ਮੈਨੂੰ ਜਾਣਾ ਪਿਆ ਆਪਣੇ ਨਾਨਕੇ ਪਿੰਡ, ਚਾਰ ਸਾਲ ਰਹਿਣ ਲਈ ਜਾਣਾ ਪਿਆ।
ਹੂੰ ਜੀ ਅੱਛਾ।
ਉਹ ਮੇਰਾ ਪਿੰਡ ਸ਼ਾਹਕੋਟ ਦੇ ਕੋਲ ਹੈ ਨਾਨਕੇ ਪਿੰਡ, ਤੇ ਉੱਥੇ ਨਾ ਪਾਕਿਸਤਾਨ ਦਾ ਇੱਕ ਚੱਲਦਾ ਹੁੰਦਾ ਸੀਗਾ ਸੀਰੀਅਲ, ਕਿਉਂਕਿ ਉੱਥੇ ਪਾਕਿਸਤਾਨ ਨੈਟਵਰਕ ਆ ਜਾਂਦਾ ਸੀਗਾ, ਤੇ ਉਹਦੇ ਵਿੱਚ ਇੱਕ ਕਰੈਕਟਰ ਸੀਗਾ ਨਕਾਸ਼, ਜੋ ਇੱਕ ਨਾਟਕ ਦੇ ਵਿੱਚ ਕਰੈਕਟਰ ਸੀਗਾ, ਤੇ ਉਹਨੂੰ ਲੋਕੀ ਬੜਾ ਪਸੰਦ ਕਰਦੇ ਸੀਗੇ।
ਹੂੰ ਆ ਜਾਂਦਾ ਸੀ, ਯੈਸ। ਹੂੰ ਹਾਂ,
ਤੇ ਮੇਰੀ ਸ਼ਕਲ ਸਬੱਬੀ ਉਹਦੇ ਨਾਲ ਮਾੜੀ ਮੋਟੀ ਰਲਦੀ ਮਿਲਦੀ ਸੀਗੀ, ਤੇ ਮੇਰਾ ਨਾਮ ਲੋਕਾਂ ਨੇ ਛੇੜਨਾ ਸ਼ੁਰੂ ਕਰਤਾ।
ਬਿਲਕੁਲ। ਜੀ ਜੀ। ਨਕਾਸ਼।
ਤੇ ਉਦੋਂ ਕਿ ਜਦੋਂ ਰਜੇਸ਼ ਖੰਨਾ ਦੀਆਂ ਫਿਲਮਾਂ ਦੇਖਦੇ ਸੀਗੇ ਕਿ ਨਾਮ ਛੁਪਾ ਕੇ ਆਪਣਾ ਲਿਖ ਰਿਹਾ, ਨਾਮ ਛੁਪਾ ਕੇ ਗਾ ਰਿਹਾ ਬੰਦਾ, ਫਿਰ ਮੈਂ ਵੀ ਉਹ ਸੋਚਿਆ ਕਿ ਕਿਉਂ ਨਾ ਇਹਨੂੰ ਅਪਣਾ ਲਿਆ ਜਾਵੇ।
ਜੀ ਜੀ ਜੀ। ਮਤਲਬ ਮਾਤਾ ਪਿਤਾ ਨੇ ਕੀ ਨਾਮ ਦਿੱਤਾ ਸੀ ਅੱਜ?
ਮੇਰਾ ਨਾਮ ਮਾਈਕਲ ਹੈ ਜੀ, ਵੈਸੇ ਅਸਲੀ ਨਾਮ।
ਮਾਈਕਲ, ਕੀ ਬਾਤ ਹੈ ਮਾਈਕਲ ਜੀ।
ਹਾਂਜੀ
ਵੈਸੇ ਮਾਈਕਲ ਨਾਮ ਵੀ ਕੋਈ ਮਤਲਬ ਛੋਟਾ ਨਾਮ ਨਹੀਂ ਹੈ, ਉਹਦੀ ਵੀ ਜੇ ਆਪਾਂ ਡੈਪਥ ਦੀ ਗੱਲ ਕਰੀਏ ਤਾਂ ਬਹੁਤ ਵੱਡੀ ਡੈਪਥ ਹੈ।
ਜੀ।
ਅੱਛਾ, ਸਾਹਿਤਿਕ ਸ਼ਬਦ ਆਪਾਂ ਨਾਮ ਤਾਂ ਰਖਾ ਲਿਆ, ਤਖੱਲੁਸ ਬਹੁਤ ਕੁਝ ਲਿਖਾਉਂਦੇ ਨੇ ਅੱਜ ਕੱਲ੍ਹ, ਲੇਕਿਨ ਸਾਹਿਤਿਕ ਲਿਖਣਾ ਕਦੋਂ, ਕਿਸ ਦੀ ਪ੍ਰੇਰਨਾ, ਕਿਸ ਨੂੰ, ਕਿਹਨਾਂ ਨੂੰ ਦੇਖ ਦੇਖ ਕੇ ਸ਼ੌਕ ਪਿਆ ਸੀ?
ਪ੍ਰੇਰਨਾ ਤਾਂ ਜਦੋਂ ਅਸੀਂ ਅੱਠਵੀਂ ਦੇ ਵਿੱਚ ਖਾਸ ਖਾਸ ਕਰਕੇ ਉਦੋਂ ਸਾਧਨ ਜਿਹੜੇ ਸੀਗੇ ਟੈਲੀਵਿਜ਼ਨ ਦਾ ਸਾਧਨ ਤਾਂ ਇੱਕੋ ਹੀ ਸਾਡੇ ਕੋਲ ਚੈਨਲ ਸੀ ਦੂਰਦਰਸ਼ਨ, ਉਹ ਵੀ ਸਮੇਂ ਨਾਲ ਹੀ ਚੱਲਦਾ ਹੁੰਦਾ ਸੀਗਾ।
ਜੀ। ਹੂੰ ਚੱਲਦਾ ਸੀ।
ਤੇ ਮੇਰਾ ਖਿਆਲ ਹੈ ਕਿ ਮੈਂ ਅੱਠਵੀਂ ਜਮਾਤ ਵਿੱਚ ਜਿਹੜੀ ਮੇਰੀ ਆਪਣੇ ਸਕੂਲ ਦੀ ਮਿਡਲ ਸਕੂਲ ਸੀਗਾ, ਉਹਦਾ ਮੈਂ ਆਖਰੀ ਕਲਾਸ ਵਿੱਚ ਸੀਗਾ, ਤੇ ਉਹ ਵੀ ਉਸੇ ਕਲਾਸ ਵਿੱਚ ਹੀ ਮੈਨੂੰ ਦਾਖਲਾ ਮਿਲਿਆ ਸੀਗਾ।
ਹਾਂ, ਕਿਆ ਬਾਤ।
ਤੇ ਮੇਰਾ ਖਿਆਲ ਹੈ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਸਾਰੀ ਲਾਇਬ੍ਰੇਰੀ ਪੜ੍ਹ ਛੱਡੀ ਮੈਂ, ਕਿਉਂਕਿ ਬੱਚਿਆਂ ਦੀਆਂ ਕਿਤਾਬਾਂ ਹੁੰਦੀਆਂ ਸੀਗੀਆਂ, ਦਿਹਾੜੀ ਵਿੱਚ ਚਾਰ ਵੀ ਪੜ੍ਹ ਸਕਦੇ ਸੀਗੇ।
ਹੂੰ ਆਹ ਜੀ ਜੀ ਜੀ।
ਤੇ ਅਗਲੇ ਸਾਲ ਮੈਨੂੰ ਮੌਕਾ ਮਿਲਿਆ, ਮੇਰੇ ਮਾਮਾ ਜੀ ਦਾ ਬੇਟਾ ਗਿਆਨੀ ਕਰਦਾ ਸੀਗਾ, ਤੇ ਗਿਆਨੀ ਕਰਦਾ ਸੀਗਾ ਤੇ ਕਹਿੰਦਾ ਕਿ ਆ ਗਿਆਨੀ ਦੀ ਕੋਈ ਕਿਤਾਬ ਸੀਗੀ, ਮੋਟੀ ਕਿਤਾਬ, ਸੱਤ ਪੇਪਰ ਹੁੰਦੇ ਸੀ ਉਹਦੇ, ਤੇ ਮੇਰਾ ਖਿਆਲ ਹੈ ਕਿ ਤਿੰਨ ਕੁ ਮਹੀਨਿਆਂ ਵਿੱਚ ਮੈਂ ਉਹ ਵੀ ਸਾਰੀ ਪੜ੍ਹ ਮਾਰੀ।
ਅੱਛਾ। ਜੀ। ਕਿਆ ਬਾਤ ਹੈ।
ਫਿਰ ਉਹ ਚੇਟਕ ਲੱਗ ਗਈ, ਸ਼ਿਵ ਨੂੰ ਪੜ੍ਹਿਆ, ਫਿਰ ਉਹ ਸ਼ਰਫ ਨੂੰ ਪੜ੍ਹਿਆ, ਹੋਰ ਜਿਹੜੇ ਉਸ ਵੇਲੇ ਮਕਬੂਲ ਸ਼ਾਇਰ ਸੀਗੇ ਉਹਨਾਂ ਨੂੰ ਪੜ੍ਹਿਆ, ਡਾਕਟਰ ਜਗਤਾਰ ਨੂੰ, ਸੁਰਜੀਤ ਪਾਤਰ ਸਾਹਿਬ ਨੂੰ, ਚੱਲਦਾ ਰਿਹਾ ਸਿਲਸਿਲਾ।
ਹਾਂ। ਹੂੰ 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 ਕਿਆ ਬਾਤ ਹੈ, ਪਾਤਰ ਸਾਹਿਬ ਦਾ ਜ਼ਿਕਰ ਕੀਤਾ ਹੈ।
ਔਰ ਢਾਈ ਘੰਟੇ ਦੀ ਇੰਟਰਵਿਊ ਉਹਨਾਂ ਨਾਲ ਕੀਤੀ, ਬੜਾ ਆਨੰਦ ਆਇਆ। ਉਹਨਾਂ ਦੀ ਗੱਲ ਹੀ ਐਂ ਲੱਗ ਰਹੀ ਸੀ ਕਿ ਇਹ ਵੀ ਕੋਈ ਕਵਿਤਾ ਹੀ ਹੈ। ਮਤਲਬ ਜਦੋਂ ਗੱਲਾਂ ਬਾਤਾਂ ਕਰਦੇ ਸੀ, ਰੀਅਲੀ ਬਹੁਤ ਉਹ ਸਮਾਂ ਜਿਹੜਾ ਸੀ ਮੈਂ ਅੱਜ ਵੀ ਯਾਦ ਕਰ ਰਿਹਾ। ਨਕਾਸ਼ ਜੀ, ਅੱਜ ਦੀ ਜਿਹੜੀ ਲਿਖਤ ਹੈ ਉਹ ਕਿਤੇ ਨਾ ਕਿਤੇ ਮੈਨੂੰ ਇੰਜ ਲੱਗਦਾ ਹੈ ਕਿ ਲਿਖਿਆ ਬਹੁਤ ਕੁਝ ਜਾ ਰਿਹਾ ਹੈ, ਕਿਤਾਬਾਂ ਧੜਾਧੜ ਤਿਆਰ ਸਾਹਿਤ ਪੇਸ਼ ਕੀਤੀਆਂ ਜਾ ਰਹੀਆਂ, ਦਿੱਤੀਆਂ ਜਾ ਰਹੀਆਂ। ਜਿੰਨੀਆਂ ਕਿਤਾਬਾਂ ਆਪਾਂ ਛਪਾਉਂਦੇ ਆ ਕਿ ਉਹ ਖਰੀਦੀਆਂ ਵੀ ਜਾਂਦੀਆਂ ਕਿ ਪਿਆਰ ਸਾਹਿਤ ਹੀ ਭੇਟ ਕੀਤੀਆਂ ਜਾਂਦੀਆਂ ਸਰ?
ਤਕਰੀਬਨ ਬਿਲਕੁਲ ਨੱਬੇ ਨੱਬੇ ਪ੍ਰਤੀਸ਼ਤ ਕਿਤਾਬਾਂ ਪਿਆਰ ਸਾਹਿਤ ਭੇਟ ਕੀਤੀਆਂ ਜਾਂਦੀਆਂ ਅਤੇ ਉਹਨਾਂ ਦਾ ਇੱਕ ਹੋਰ ਸੱਚ ਹੈ, ਪੜ੍ਹੀਆਂ ਨਹੀਂ ਜਾਂਦੀਆਂ।
ਬਿਲਕੁਲ ਸੱਚ ਦੱਸੋ। ਹਾਂ, ਹੂੰ ਨਹੀਂ ਜਾਂਦੀਆਂ।
ਉਹ ਪੜ੍ਹੀਆਂ ਨਹੀਂ ਜਾਂਦੀਆਂ। ਅਸੀਂ ਸੋਚਦੇ ਹਾਂ ਕਿ ਸਾਡੇ ਤੋਂ ਵੱਡੇ ਜਿਹੜੇ ਹੈਗੇ ਉਹਨਾਂ ਨੂੰ ਅਸੀਂ ਕਿਤਾਬ ਦਿੰਦੇ ਹਾਂ, ਰਿਸਪੌਂਸ ਕਰਨਗੇ, ਉਹ ਪੜ੍ਹਦੇ ਵੀ ਨਹੀਂ ਹੈਗੇ।
ਬਹੁਤ ਉਦਾਹਰਨਾਂ ਨੇ ਸਰ, ਬਹੁਤ ਉਦਾਹਰਨਾਂ ਨੇ। ਸਾਹਿਤ ਲਿਖਿਆ ਜਾ ਰਿਹਾ, ਕਿਤਾਬਾਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਈਆ। ਕੀ ਤੁਸੀਂ ਆਉਣ ਵਾਲੀ ਜਨਰੇਸ਼ਨ ਨੂੰ ਕੁਝ ਮੈਸੇਜ ਦੇਵੋਗੇ? ਕਿਤਾਬ ਛਪਾਉਣੀ ਜ਼ਰੂਰੀ ਹੈ ਜਾਂ ਭਾਈ ਸੋਚ ਸਮਝ ਕੇ ਸਟੈਪ ਚੱਕੋ?
ਇਹਦੇ ਲਈ ਨਾ ਇੱਕ ਤੁਹਾਨੂੰ ਛੋਟੀ ਜਿਹੀ ਮਿਸਾਲ ਲੈਣੀ ਪੈਣੀ ਪ੍ਰੋਫੈਸਰ ਜਸਪਾਲ ਘਈ ਦੀ।
ਜੀ। ਹੂੰ
ਉਹਨਾਂ ਨੇ ਜਦੋਂ ਪਹਿਲੀ ਕਿਤਾਬ ਛਾਪੀ ਤੇ ਦੂਸਰੀ ਕਿਤਾਬ ਛਾਪਣ ਦੇ ਵਿੱਚ ਤਕਰੀਬਨ ਅਠਾਰਾਂ ਤੋਂ ਵੀਹ ਸਾਲ ਦਾ ਵਕਫਾ ਲਿਆ।
ਵਕਤ ਲਿਆ, ਯੈਸ।
ਔਰ ਉਸ ਕਿਤਾਬ ਜਦੋਂ ਦੂਸਰੀ ਕਿਤਾਬ ਛਾਪਣੀ ਸੀ, ਉਸ ਕਿਤਾਬ ਨੂੰ ਛਾਪਣ ਤੋਂ ਪਹਿਲਾਂ ਕਿਤਾਬ ਦੇ ਉੱਪਰ ਗੋਸ਼ਟੀ ਕਰਵਾਈ।
ਓਏ ਕੀ ਬਾਤ।
ਤੁਸੀਂ ਸੋਚੋ ਵੀ ਜੇ ਇੰਨਾ ਸਮਾਂ ਤੁਸੀਂ ਦੇ ਸਕਦੇ ਹੋ ਸਾਹਿਤ ਨੂੰ ਔਰ ਇੰਨਾ ਸਮਾਂ ਤੁਸੀਂ ਆਪਣੇ ਆਪ ਨੂੰ ਦੇ ਸਕਦੇ ਹੋ, ਫਿਰ ਕਿਤਾਬ ਛਪਾਉਣ ਦੀ ਹਿੰਮਤ ਕਰੋ।
ਹੂੰ ਹੂੰ ਓਹੋ
ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣਾ ਕਵਿਤਾ ਹੀ ਆਪਣੇ ਆਪ ਵਿੱਚ ਜੋ ਅੱਜ ਕੱਲ੍ਹ ਦੀ ਕਵਿਤਾ ਦਾ ਹਾਲਾਤ ਹੈਗਾ ਕਿ ਕਵਿਤਾ ਉਸ ਚਿੜੀ ਦਾ ਨਾਂ ਹੈ ਜਿਸ ਨੂੰ ਸ਼ੇਖ ਫਰੀਦ ਕਿਹਾ ਸੀ ਮਰ ਜਾ ਚਿੜੀਏ, ਤੇ ਉਹ ਮਰ ਗਈ।
ਜੀ। ਹੂੰ ਹੂੰ ਬਹੁਤ ਅੱਛਾ।
ਫਿਰ ਬਾਬੇ ਮਨ ਮਿਹਰ ਆ ਗਈ, ਬਾਬੇ ਆਖਿਆ ਜੀ ਪੈ ਚਿੜੀਏ, ਤੇ ਉਹ ਜੀ ਪਈ।
ਹਾਂ
ਸਾਡੇ ਕੋਲ ਫਰੀਦ ਤਾਂ ਨਹੀਂ ਹੁਣ, ਪਰ ਸਾਡੇ ਕੋਲ ਸ਼ੇਖ ਬੜੇ ਨੇ।
ਹੂੰ ਹਾਂ, ਸਾਡੇ ਕੋਲ ਫਰੀਦ ਤਾਂ ਨਹੀਂ ਹੈ।
ਸਾਡੇ ਕੋਲ ਫਰੀਦ ਤਾਂ ਨਹੀਂ ਹੁਣ, ਪਰ ਸਾਡੇ ਕੋਲ ਸ਼ੇਖ ਬੜੇ ਨੇ। ਉਹ ਕਵਿਤਾ ਨੂੰ ਆਖ ਰਹੇ ਨੇ ਮਰ ਜਾ ਕਵਿਤਾ, ਉਹ ਮਰ ਜਾਂਦੀ। ਜਦ ਜੀ ਕਰਦਾ ਕਹਿ ਦਿੰਦੇ ਨੇ ਜੀ ਪੈ ਕਵਿਤਾ, ਉਹ ਜੀ ਪੈਂਦੀ।
ਜੀ,
ਤੇ ਕਵਿਤਾ ਇੰਜ ਬੇਕਾਰ ਹੋ ਗਈ, ਕਿੰਨੀ ਆਗਿਆਕਾਰ ਹੋ ਗਈ, ਸ਼ੇਖਾਂ ਦੇ ਨਾਲ ਉੱਠਦੀ ਬਹਿੰਦੀ ਤੇ ਸਭ ਥਾਂ ਹਾਹਾਕਾਰ ਹੋ ਗਈ।
ਕੀ ਬਾਤ, ਕੀ
ਤੇ ਮੈਂ ਕਹਿੰਦਾ ਹਾਂ, ਐ ਕਵਿਤਾ, ਐ ਕਵਿਤਾ ਮੈਥੋਂ ਹੁਣ ਨਾ ਹੁੰਦਾ ਹੋਰ ਕਲਾਮ, ਕਵਿਤਾ ਤੈਨੂੰ ਲਾਲ ਸਲਾਮ।
ਹੂੰ ਹਾਂ, ਕਵਿਤਾ ਤੈਨੂੰ ਲਾਲ ਸਲਾਮ। ਕੀ ਬਾਤ ਹੈ, ਕਿਆ।
ਮੈਂ ਕਹਾ ਕਿ ਮਤਲਬ ਅੱਜ ਇੱਕ ਸਾਹਿਤਕਾਰ ਨੂੰ ਆਪਣੀ ਸਾਹਿਤਿਕ ਰਚਨਾ ਲੋਕਾਂ ਦੇ ਸਾਹਮਣੇ ਪੇਸ਼ ਕਰਨ ਤੋਂ, ਮੈਂ ਦੇਖਿਆ ਕਿ ਕਈ ਵਾਰ ਔਨ the spot ਉਹਨੂੰ ਮਤਲਬ ਕਿਹਾ ਜਾਂਦਾ ਹੈ ਕਿ ਯਾਰ ਤੇਰੀ ਕਵਿਤਾ ਵਿੱਚ ਰਸ ਨਹੀਂ ਹੈ। ਕਿ ਇਸ ਤਰ੍ਹਾਂ ਕਿਸੇ ਨੂੰ ਪੁਆਇੰਟ ਆਊਟ ਕਰਨਾ ਕਿੰਨਾ ਕੁ ਜਾਇਜ਼ ਹੈ? ਥੋੜੀ ਬਹੁਤ।
ਅਸੀਂ ਆਮ ਕਰਕੇ ਇਹ ਨਜ਼ਾਰਾ ਦੇਖਦੇ ਹਾਂ।
ਹੂੰ
ਇਹਨੂੰ ਨਾ ਤੁਸੀਂ ਦੂਸਰੇ ਬੰਦੇ ਨੂੰ ਅੰਡਰ ਐਸਟੀਮੇਟ ਕਰਨਾ ਵੀ ਕਹਿ ਸਕਦੇ ਹੋ।
ਜੀ ਨਹੀਂ, ਉਹਦੀ ਫਿਰ ਆਪਾਂ ਸ਼ੋਅ ਕੀ ਕਰਨਾ ਚਾਹੁੰਦੇ ਜੇ ਆਪਾਂ ਤੁਹਾਨੂੰ ਕਰ ਰਹੇ ਹੋ ਸ਼ੋਅ ਕੀ?
ਮੈਂ ਇਹ ਉਸ ਉਸੇ ਗੱਲ ਤੇ ਆਉਣ ਲੱਗਿਆ।
ਜੀ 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 ਜੀ
ਸਾਨੂੰ ਨਾ ਲੱਗਣ ਲੱਗ ਪਿਆ ਕਿ ਸਾਹਿਤ ਦੀ ਸਾਰੀ ਸਮਝ ਸਿਰਫ ਮੈਨੂੰ ਆ, ਮੈਨੂੰ ਹੀ ਆ, ਠੀਕ ਆ, ਪਰ ਸਿਰਫ ਮੈਨੂੰ ਆ, ਇਹ ਬੜੀ ਵੱਡੀ ਤਰਾਸਦੀ ਆ।
ਮੈਨੂੰ ਹੀ ਆ। ਹਾਂ, ਗੱਲ ਬਿਲਕੁਲ।
ਹਰ ਸ਼ਾਇਰ ਦਾ ਵੱਖਰਾ ਰੰਗ ਆ, ਹਰ ਕਵੀ ਦਾ ਵੱਖਰਾ ਰੰਗ, ਹਰ ਕਹਾਣੀਕਾਰ ਦਾ ਵੱਖਰਾ ਰੰਗ।
ਹੂੰ ਵੱਖਰਾ, ਯੈਸ।
ਜੇ ਤੁਸੀਂ ਸ਼ਿਵ ਨੂੰ ਪੜ੍ਹਦੇ ਆ ਤੇ ਸ਼ਿਵ ਦੇ ਉੱਪਰ ਇਹ ਠੱਪਾ ਲਾਉਂਦੇ ਆ ਕਿ ਸ਼ਿਵ ਪ੍ਰੇਮ ਦਾ ਜਾਂ ਬਿਰਹੋਂ ਦਾ ਸ਼ਾਇਰ ਆ, ਤਾਂ ਤੁਹਾਡੀ ਆਪਣੀ ਮਾਨਸਿਕਤਾ ਆ।
ਹੂੰ ਹਾਂ
ਕਿਉਂਕਿ ਸ਼ਿਵ ਦੀ ਜੇ ਲੂਣਾ ਗੱਲ ਕਰੀਏ ਨਾ, ਤਾਂ ਲੂਣਾ ਲੋਕਾਂ ਦੇ ਹੱਕ ਵਿੱਚ ਖੜਨ ਵਾਲੀ ਚੀਜ਼ ਆ, ਤੇ ਇਹ ਪ੍ਰੇਮ ਵੀ ਲੋਕਾਂ ਦਾ।
ਹਾਂ, ਯੈਸ ਯੈਸ।
ਪਰ ਮੀਨਸ ਇਦਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਵੀ ਸ਼ਿਵ ਨੂੰ ਇੱਕ ਪਾਸੇ ਕਰ ਲਿਆ ਜਾਵੇ, ਪਾਤਰ ਸਾਹਿਬ ਨੂੰ ਇੱਕ ਪਾਸੇ ਕਰ ਲਿਆ ਜਾਵੇ, ਜਾਂ ਹੋਰ ਸ਼ਾਇਰਾਂ ਨੂੰ ਇੱਕ ਇੱਕ ਪਾਸੇ ਕਰ ਲਿਆ ਜਾਵੇ, ਹਰ ਬੰਦੇ ਦਾ ਆਪਣਾ ਵੱਖਰਾ ਵੱਖਰਾ ਰੰਗ ਹੈ।
ਹੂੰ
ਜੇ ਕਹੀਏ ਕਿ ਪਾਤਰ ਸਾਹਿਬ ਸ਼ਿਵ ਵਰਗੇ ਕਿਉਂ ਨੇਗੇ ਜਾਂ ਸ਼ਿਵ ਪਾਤਰ ਵਰਗਾ ਕਿਉਂ ਨੇਗਾ, ਇਹ ਗੱਲ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ।
ਹੂੰ ਹੂੰ ਨਕਾਸ਼ ਜੀ, ਇੱਕ ਸਵਾਲ ਹੋਰ ਹੈ ਕਿ ਤੁਸੀਂ ਲੋਕ ਪੂਜਣ ਯੋਗ ਹੋ, ਮੈਂ ਕਹਿੰਦਾ ਜੋ ਤੁਸੀਂ ਪੰਜਾਬੀ ਦੀ ਅਸਲੀ ਸੇਵਾ ਤੁਸੀਂ ਕਰ ਰਹੇ ਹੋ, ਜਿੱਥੇ ਕਿ ਸਰਕਾਰਾਂ ਕਰੋੜਾਂ ਰੁਪਏ ਇਸ ਭਾਸ਼ਾ ਦੀ ਮਤਲਬ ਮਿਠਾਸ ਨੂੰ ਲੈ ਕੇ ਖਰਚ ਕਰ ਰਹੀ ਹੈ, ਮੈਂ ਕਹਿੰਦਾ ਜੋ ਸਾਹਿਤਕਾਰ ਇਹਨਾਂ ਦਿਨਾਂ ਵਿੱਚ ਕਰ ਰਹੇ ਨੇ, ਸ਼ਾਇਦ ਉਹ ਸਰਕਾਰਾਂ ਵੀ ਉਸ ਤੋਂ ਊਣੀਆਂ ਨੇ। ਉਹ ਮੈਨੂੰ ਮੈਂ ਹਜ਼ਾਰਾਂ ਕਵੀਆਂ ਨੂੰ ਇੰਟਰਵਿਊ ਕੀਤਾ ਹੈ, ਰੇਡੀਓ ਹੈ, ਟੀਵੀ ਹੈ, ਮੈਂ ਹਰ ਇੱਕ ਤੋਂ ਇਹ ਸਵਾਲ ਪੁੱਛਦਾ ਹੁੰਦਾ ਜੋ ਮੈਨੂੰ ਅੱਛਾ ਲੱਗੇ ਸਾਹਿਤਕਾਰ, ਕਿ ਅੱਜ ਤੱਕ ਸਰਕਾਰਾਂ ਨੇ ਤੁਹਾਡੇ ਲਈ ਕੀ ਕੀਤਾ ਹੈ? ਤੁਸੀਂ ਭਾਸ਼ਾ ਨੂੰ ਜਿਉਂਦੇ ਰਹਿੰਦੇ ਹੋ, ਅੱਜ ਵੀ ਤੁਹਾਨੂੰ ਮਾਫ ਕਰਨਾ ਇੱਕ ਸਕੂਲ ਦੀ ਛੱਤ ਦਾ ਸਹਾਰਾ ਲੈਣਾ ਪੈਂਦਾ ਕਿਸੇ ਸਾਹਿਤ ਸਭਾ ਦਾ ਪ੍ਰੋਗਰਾਮ ਕਰਾਉਣ ਵਾਸਤੇ, ਕੋਈ ਨਾ ਕੋਈ ਤੁਹਾਨੂੰ ਮਤਲਬ ਧਰਮਸ਼ਾਲਾ ਦਾ ਸਹਾਰਾ ਲੈਣਾ ਪੈਂਦਾ। ਕਿਉਂ ਨਹੀਂ ਅਜੇ ਤੱਕ ਸਾਹਿਤ ਘਰ ਬਣੇ? ਹੋਰ ਕੁਝ ਬਹੁਤ ਕੁਝ ਬਣ ਗਿਆ, ਸਾਹਿਤ ਘਰ ਕਿਉਂ ਨਹੀਂ, ਮਤਲਬ ਸਾਹਿਤ ਘਰ ਕਿਉਂ ਨਹੀਂ ਬਣੇ, ਕਾਰਨ ਕੀ ਹੈ?
ਤੁਹਾਡਾ ਸੁਝਾਅ ਚੰਗਾ ਹੈ। ਮੇਰਾ ਮੇਰਾ ਖਿਆਲ ਹੈ ਕਿ POSU-NAMA ਦੇ ਜ਼ਰੀਏ ਇਹ ਸਵਾਲ ਹਰ ਜਿਹੜਾ ਕਾਰਜਕਾਰੀ ਬੰਦਾ ਹੈਗਾ, ਅਫਸਰ ਹੈਗਾ, ਉਹਦੇ ਕੋਲ ਚਲੇ ਜਾਣਾ ਚਾਹੀਦਾ।
ਹੂੰ
ਉਹ ਮੈਂ ਮੈਂ ਨਹੀਂ ਸਮਝਦਾ ਕਿ ਮੈਂ ਇਹਦਾ ਜਵਾਬ ਦੇਵਾਂ, ਕਿਉਂਕਿ ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਆ ਕਿ ਬੋਲੀ ਨੂੰ ਬਚਾਉਣ ਦੇ ਲਈ ਸਰਕਾਰ ਦੀ ਗੱਲ ਕਰਦੇ ਹਾਂ, ਬੋਲੀ ਲੋਕਾਂ ਨਾਲ ਹੁੰਦੀ।
ਹੂੰ ਹਾਏ। ਹੂੰ
ਤੁਸੀਂ ਲੋਕਾਂ ਨੂੰ ਬਚਾਉਣ ਲਈ ਕੀ ਕਰਦੇ ਆ? ਸਰਕਾਰ ਦਾ ਪਹਿਲਾ ਸਵਾਲ ਇਹ ਰੱਖੋ ਨਾ ਕਿ ਸਰਕਾਰ ਆਪਣੀ ਲੋਕ ਆਪਣੀ ਜਨਤਾ ਨੂੰ, ਆਪਣੀ ਆਪਣੀ ਪਰਿਆ ਨੂੰ, ਆਪਣੇ ਆਪਣੇ ਲੋਕਾਂ ਨੂੰ ਬਚਾਉਣ ਲਈ ਕੀ ਕਰਦੀ ਹੈ?
ਹੂੰ ਠੀਕ ਹੈ।
ਸਾਹਿਤਕਾਰ ਨੂੰ ਬਚਾਉਣ ਦੀ ਤਾਂ ਗੱਲ ਹੀ ਬਹੁਤ ਪਰੇ ਦੀ ਹੈ।
ਮੈਂ ਮੈਨੂੰ ਬੜਾ ਦੁੱਖ ਲੱਗਦਾ ਹੈ ਕਈ ਵਾਰੀ ਕਹਿ ਕੇ ਸੋਤੇ ਜੀ ਰਿਕਾਰਡਿੰਗ ਕਰਨ ਆਉਣਾ ਜ਼ਰੂਰ ਆਪਾਂ, ਤੇ ਕਿੱਥੇ ਹੈ ਜੀ ਪ੍ਰੋਗਰਾਮ? ਉਹ ਫਲਾਣੇ ਸਕੂਲ ਦੇ ਵਿੱਚ ਹੈ। ਮੈਂ ਉਹਨਾਂ ਨੂੰ ਇਹ ਪੁੱਛਦਾ ਹੁੰਦਾ ਵੀ ਕਦੋਂ ਤੱਕ ਆਪਾਂ ਸਕੂਲਾਂ ਦਾ ਸਹਾਰਾ ਲਵਾਂਗੇ, ਕੋਈ ਸਾਹਿਤ ਘਰ ਦੀ ਵੀ ਡਿਮਾਂਡ ਕਰੋ। ਕੀ ਕਦੇ ਇਹੋ ਜਿਹਾ ਕਨਸੈਪਟ ਤੁਹਾਡੇ ਜ਼ਿਹਨ 'ਚ ਨਹੀਂ ਆਇਆ?
ਇਹਦੇ ਵਿੱਚ ਨਾ ਇਹਦੇ ਵਿੱਚ ਜਿਹੜੀ ਜਿਹੜੀ ਪਹਿਲ ਹੈ, ਉਹ ਬਹੁਤ ਸਾਰੇ ਮਿੱਤਰਾਂ ਨੇ, ਸਾਹਿਤਕਾਰਾਂ ਨੇ ਇਹ ਕੀਤੀ ਕਿ ਆਪਣੇ ਘਰਾਂ ਦੇ ਵਿੱਚ ਸਾਹਿਤਕ ਮਹਿਫਲਾਂ ਸ਼ੁਰੂ ਕੀਤੀਆਂ।
ਹੂੰ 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 ਬਿਲਕੁਲ ਬਿਲਕੁਲ
ਪਰ ਕਰਤਾਰ ਸਿੰਘ ਦੁੱਗਲ ਸਾਹਿਬ ਦਾ ਨਾਮ ਲਿਆ ਜਾ ਸਕਦਾ। ਤੁਹਾਨੂੰ ਸ਼ਾਇਦ ਪਤਾ ਹੋਵੇ ਵੀ ਚਾਰ ਜ਼ਿਲ੍ਹਿਆਂ ਦੇ ਵਿੱਚ ਵਿਰਸਾ ਵਿਹਾਰ ਆ।
ਹੂੰ
ਵਿਰਸਾ ਵਿਹਾਰ ਕਰਤਾਰ ਸਿੰਘ ਦੁੱਗਲ ਹੋਣਾ ਦੀ ਦੇਣ ਹੈ।
ਦੇ
ਸਰਕਾਰ ਦੇ ਨਾਲ ਉਹਨਾਂ ਨੇ ਵਾਅਦਾ ਲਿਆ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਵੀ ਜਿਹੜੀ ਤੁਸੀਂ ਸਾਹਿਤਕਾਰ ਘਰ ਦੀ ਗੱਲ ਕਰਦੇ ਹੋ ਨਾ, ਉਹਨਾਂ ਨੇ ਉਹ ਸਾਹਿਤਕਾਰ ਘਰ ਸਥਾਪਿਤ ਕੀਤੇ ਕਪੂਰਥਲਾ, ਅੰਮ੍ਰਿਤਸਰ, ਜਲੰਧਰ ਤੇ ਚੌਥੇ ਸ਼ਾਇਦ ਪਟਿਆਲੇ ਹੋਵੇ।
ਹੂੰ ਜੀ ਜੀ ਹੂੰ ਜੀ ਜੀ ਹੈ, ਪਟਿਆਲੇ। ਅੱਛਾ, ਤੁਸੀਂ ਘਰਾਂ ਦੀ ਗੱਲ ਕੀਤੀ, ਉਹ ਮੈਂ ਜਦੋਂ ਜਾਂਦਾ ਤੇ ਫਿਰ ਸੋਫੇ ਨੂੰ ਪਰੇ ਕਰਦੇ ਹੋ, ਮੰਜਿਆਂ ਨੂੰ ਪਰੇ ਕਰਦੇ ਹੋ, ਇਸ ਤਰ੍ਹਾਂ ਮਤਲਬ ਕੀ ਅਸੀਂ ਅਸੀਂ ਦੇਖੋ ਹਰ ਇੱਕ ਨੂੰ ਟੈਗ ਕਰੀਦਾ, ਸਾਡੇ ਕੋਲ ਸ਼ੋਜ਼ ਦੇਖੇ ਵੀ ਜਾਂਦੇ ਆ, ਮੇਰਾ ਇਹ ਬਾਰ-ਬਾਰ ਕੁਐਸਚਨ ਹੁੰਦਾ ਹੈ, ਲੇਕਿਨ ਉਸ ਦੇ ਬਾਵਜੂਦ ਵੀ ਕੰਨ ਤੇ ਜੂੰ ਨਹੀਂ ਸਰਕਦੀ। ਖੈਰ, ਇਹ ਇੱਕ ਅਲੱਗ ਵਿਸ਼ੇ ਤੇ ਆਪਾਂ ਨਕਾਸ਼ ਜੀ ਕਦੇ ਗੱਲਬਾਤ ਕਰਾਂਗੇ ਖੁੱਲੀ। ਜਾਂਦੇ ਜਾਂਦੇ ਕੀ ਸੁਣਾਉਣਾ ਚਾਹੁੰਦੇ ਹੋ ਤੁਸੀਂ?
ਮੈਂ ਇੱਕ ਕਵਿਤਾ ਸੁਣਾਉਣਾ, ਛੋਟੀ ਜਿਹੀ ਕਵਿਤਾ ਹੈ ਕਿ ਉਹ ਚਾਨਣ ਤੋਂ ਸੁਥਰਾ ਤੇ ਖਿਆਲਾਂ ਤੋਂ ਸੋਹਣਾ,
Please please, yes yes. ਹਾਂ,
ਉਹ ਚਾਨਣ ਤੋਂ ਸੁਥਰਾ ਤੇ ਖਿਆਲਾਂ ਤੋਂ ਸੋਹਣਾ, ਉਹ ਸਮਝਾਂ ਦੀ ਲੋ ਵਾਂਗ ਜਗਦਾ ਨਾ ਦਿਸਦਾ, ਉਹ ਕਦਮਾਂ ਤੋਂ ਲਾਂਭੇ ਤਾਂ ਵੀ ਦਿਲ 'ਚ ਧੜਕੇ, ਉਹ ਰੱਬ ਦੇ ਨਾਂ ਵਾਂਗੂ ਹੈ ਬੁੱਲੀਆਂ ਤੇ ਤੜਕੇ, ਹਵਾਵਾਂ 'ਚ ਘੁਲਿਆ ਉਹ ਬੱਦਲਾਂ 'ਚ ਉੜਦਾ, ਉਹਦਾ ਚੇਤਾ ਆਉਂਦਾ ਤੇ ਆ ਕੇ ਨਹੀਂ ਮੁੜਦਾ।
ਕੀ ਬਾਤ ਹੈ, ਕੀ ਬਾਤ,
ਹਵਾਵਾਂ 'ਚ ਘੁਲਿਆ ਉਹ ਬੱਦਲਾਂ 'ਚ ਉੜਦਾ, ਉਹਦਾ ਚੇਤਾ ਆਉਂਦਾ ਤੇ ਆ ਕੇ ਨਹੀਂ ਮੁੜਦਾ। ਉਹ ਉੱਤਲ ਨਾ ਅਵਤਲ ਨਾ ਚੁੱਪ ਨਾ ਹਲਚਲ, ਉਹ ਔਖਾ ਬਹੁਤ ਹੈ ਤੇ ਆਸਾਨ ਬਿਲਕੁਲ। ਉਹ ਪੱਤਣਾਂ 'ਚ ਵਗਦਾ ਹੈ ਧਰਤੀ ਪਤਾਲੀ, ਦਿਲ ਤੂੰ ਕਦੇ ਵੀ ਨਾ ਸ਼ਕਲਾਂ 'ਚ ਭਾਲੀ, ਨਾ ਚੰਗਾ ਨਾ ਮੰਦਾ ਨਾ ਔਰਤ ਨਾ ਬੰਦਾ, ਉਹ ਵਿਹਲਾ ਨਾ ਬੈਠੇ ਨਾ ਕਰਦਾ ਕੋਈ ਧੰਦਾ।
ਕੀ ਬਾਤ, ਬਹੁਤ ਅੱਛਾ,
ਉਹ ਚੰਗਾ ਨਾ ਮੰਦਾ ਨਾ ਔਰਤ ਨਾ ਬੰਦਾ, ਉਹ ਵਿਹਲਾ ਨਾ ਬੈਠੇ ਨਾ ਕਰਦਾ ਕੋਈ ਧੰਦਾ। ਉਹ ਹਰਫਾਂ ਦੇ ਰੰਗ ਵਰਗਾ ਕਾਲਾ ਸਿਆਹ ਹੈ, ਉਹ ਪੰਨਿਆਂ ਤੋਂ ਕੋਰਾ ਹੈ ਬਚਪਨ ਜਿਹਾ ਹੈ, ਉਹ ਬਚਪਨ ਚਲਾਕੀ ਤੋਂ ਸੱਖਣਾ ਹੈ ਬੇਸ਼ੱਕ, ਉਹ ਸੁੱਚਾ ਹੈ ਸੁੱਚਾ ਹੀ ਰੱਖਣਾ ਹੈ ਬੇਸ਼ੱਕ। ਉਹ ਨਾਨਕ ਦੇ ਵਾਂਗੂ ਉਦਾਸੀ ਵੀ ਕਰਦਾ ਤੇ ਈਸਾ ਦੇ ਵਾਂਗੂ ਉਹ ਸੂਲੀ ਵੀ ਚੜ੍ਹਦਾ। ਉਹ ਪਿੰਗਲ ਅਰੂਜ਼ਾਂ ਤੋਂ ਅੱਗੇ ਦੀ ਗੱਲ ਹੈ, ਕੋਈ ਵਾਕ ਹੋ ਜਾਵਾਂ ਬਸ ਐਨਾ ਝੱਲ ਹੈ। ਉਹ ਕਵਿਤਾ, ਗਜ਼ਲ, ਗੀਤ ਨਿਰਮਲ ਹੈ ਪਾਣੀ, ਮੇਰੇ ਇਸ਼ਕ ਦੀ ਹੈ ਬਸ ਐਨੀ ਕਹਾਣੀ।
ਕੀ ਬਾਤ ਹੈ, ਕਿਆ ਇਸ਼ਕ ਕੀਤਾ ਹੈ?
ਕਵਿਤਾ ਨਾਲ।
ਚਲੋ, ਭਵਿੱਖ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਨਕਾਸ਼ ਜੀ ਕਰਾਂਗੇ, ਕਿਉਂਕਿ ਇਸ਼ਕ ਇੱਕ ਇਬਾਦਤ ਹੈ ਔਰ ਜਿਸ ਨੇ ਵੀ ਇਸ ਇਸ਼ਕ ਨੂੰ ਸੱਚੇ ਦਿਲੋਂ ਕੀਤਾ ਹੈ, ਭਾਵੇਂ ਕਿਸੇ ਨਾਲ ਵੀ ਇਸ਼ਕ ਹੋਵੇ, ਇਸ਼ਕ ਸਾਡਾ ਮਾਂ ਨਾਲ ਵੀ ਹੋ ਸਕਦਾ ਹੈ, ਭੈਣ ਨਾਲ ਵੀ, ਭਰਾ ਨਾਲ ਵੀ ਹੋ ਸਕਦਾ ਹੈ। ਸੋ ਜ਼ਰੂਰੀ ਨਹੀਂ ਕਿ ਮਤਲਬ ਜਿਸ ਤਰ੍ਹਾਂ ਦਾ ਕਨਸੀਵ ਆਪਾਂ ਦਿਮਾਗ 'ਚ ਕਰਦੇ ਹਾਂ। ਨਕਾਸ਼ ਜੀ, ਮੇਰੇ ਕੋਲ ਔਰ ਖਾਸ ਕਰਕੇ ਤੁਹਾਡੇ ਕੋਲ ਵਕਤ ਦੀ ਕਮੀ ਕਰਕੇ ਮੈਂ ਤਾਂ ਬਹੁਤ ਕੁਝ ਗੱਲਾਂ ਬਾਤਾਂ ਹੋਰ ਕਰਨੀਆਂ ਚਾਹੁੰਦਾ ਸੀ, ਕਿਉਂਕਿ ਤੁਸੀਂ ਮੈਨੂੰ ਬਾਰਾਂ ਦਾ
ਤੁਹਾਡੀ ਤੁਹਾਡੀ ਗੱਲ ਮੈਂ ਟੋਕਦਾ, ਮੈਂ ਪੱਚੀ ਸੈਕਿੰਡ ਵਿੱਚ ਇੱਕ ਹੋਰ ਇਸ਼ਕ ਦਿਖਾਉਣਾ ਤੁਹਾਨੂੰ।
ਜੀ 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 ਜੀ।
ਢਿੱਡ ਭੁੱਖਾ ਰੋਟੀ ਨੂੰ ਤਾਂਘਦਾ, ਢਿੱਡ ਭੁੱਖਾ ਰੋਟੀ ਨੂੰ ਤਾਂਘਦਾ, ਨਾ ਕਿ ਲਫ਼ਜ਼ਾਂ ਨੂੰ, ਕਿਉਂਕਿ ਹਾੜ੍ਹ ਦੇ ਸੁੱਕੇ ਸਿਆੜ ਤੇ ਸਾਉਣ ਮਹੀਨੇ ਬਾਜਰੇ ਦੀ ਹਵਾੜ ਕਵਿਤਾਵਾਂ ਹੀ ਤਾਂ ਹੁੰਦੀਆਂ ਨੇ, ਬਸ ਲਿਖੀਆਂ ਨਹੀਂ ਜਾਂਦੀਆਂ।
ਹੂੰ ਹੂੰ ਜੀ ਲਿਖਿਆ ਨਹੀਂ ਜਾਂਦੀਆਂ। ਕੀ ਬਾਤ ਹੈ, ਬਹੁਤ ਅੱਛਾ। ਔਰ ਨਕਾਸ਼ ਜੀ, ਤੁਹਾਨੂੰ ਅੱਜ ਇੱਥੇ ਗੱਲਬਾਤ ਕਰਕੇ ਕਿਸ ਤਰ੍ਹਾਂ ਮਹਿਸੂਸ ਹੋਇਆ ਸੀ?
ਮੇਰੀ ਤਾਂ ਇਹ ਉਪਲਬਧੀ ਕਹਿ ਸਕਦੇ ਹੋ ਤੁਸੀਂ, ਤੇ ਤੁਹਾਡੇ ਕੋਲ ਆਇਆ ਭਵਨ ਦਾ ਸੁੰਦਰ ਨਜ਼ਾਰਾ, ਪਲੱਸ ਤੁਸੀਂ ਜਿਹੜਾ ਜ਼ਰੀਆ ਇਹ ਸ਼ੁਰੂ ਕੀਤਾ ਹੈ, ਸਾਡੇ ਵਰਗੇ ਬੰਦਿਆਂ ਨੂੰ ਵੀ ਲੋਕਾਂ ਤੱਕ ਪਹੁੰਚਾ ਦਿੰਦੇ ਹੋ। ਔਰ ਖੈਰ ਤੁਹਾਡੇ ਜਿਹੜੇ ਸਾਰਾ ਤੁਹਾਡਾ ਯੂਨਿਟ ਹੈ ਸਹੀ ਸਲਾਮਤ ਰਹੇ ਔਰ ਵਧੀਆ ਤਰੀਕੇ ਨਾਲ ਤੁਸੀਂ ਇਸੇ ਤਰ੍ਹਾਂ ਲੋਕਾਂ ਦੇ ਨਾਲ, ਸਾਰਿਆਂ ਲੋਕਾਂ ਦਾ, ਜਿਹੜੇ ਚੰਗੇ ਕੰਮ ਕਰਨ ਵਾਲੇ ਬੰਦੇ ਆ, ਉਹਨਾਂ ਦਾ ਰਾਬਤਾ ਬਣਾਈ ਰੱਖੋ।
ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ ਨਕਾਸ਼ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਤੁਹਾਡੀਆਂ ਗੱਲਾਂ ਬਾਤਾਂ ਦੇ ਵਿੱਚ ਵੀ ਮਤਲਬ ਮਹਿਸੂਸ ਹੋ ਰਿਹਾ ਕਿ ਤੁਸੀਂ ਜ਼ਿੰਦਗੀ ਦਾ ਕਾਫੀ ਸਫ਼ਰ ਜਿਹੜਾ ਉਹ ਸਾਹਿਤਿਕ ਸਫ਼ਰ ਹੰਢਾਇਆ ਹੋਇਆ ਹੈ, ਸ਼ਬਦਾਂ ਦੇ ਨਾਲ ਖੇਡਦੇ ਰਹੇ ਹੋ। ਔਰ ਇਨਸ਼ਾਅੱਲਾ ਆਉਣ ਵਾਲੇ ਦਿਨਾਂ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਰੂਬਰੂ ਕਰਨ ਦੀ, ਤੁਹਾਡੇ ਉੱਥੇ ਸਨਮੁਖ ਹੋ ਕੇ ਵਧੀਆ ਤਰੀਕੇ ਨਾਲ ਰਿਕਾਰਡਿੰਗ ਕਰਾਂਗੇ। ਸੋ ਤੁਸੀਂ POSU-NAMA ਚੈਨਲ ਦੇ ਸਟੂਡੀਓ ਚ ਆਏ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।
ਮਿਹਰਬਾਨੀ।
ਸੋ ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ।